ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਠਾਕੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਜੁਨਾਨੀਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਪਾਸ ਕੀਤਾ ਔਰ ਇਸ ਤੋਂ ਬਿਨਾ ਜਿਹੜੇ ਸਬ ਵਿਧਾਨਕ ਕਾਮਕਾਰ ਜਿਹੜੇ ਵਿਧਾਨਕ ਕਾਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ ਉਹਨਾਂ ਵਿੱਚ ਰਾਤ 12 ਪ੍ਰੋਫੈਸ਼ਨਲ ਯੂਨੀਵਰਸਿਟੀ ਔਰ ਸ਼ਿਆਰਪੁਰ ਦਾ ਬਿਲ ਸੀਜੀਸੀ ਯੂਨੀਵਰਸਿਟੀ ਬਹਾਰੀ ਇਹ ਦੋ ਬਿਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਏ ਜਿਹੜੇ ਕਿ ਪੰਜਾਬ ਦੀ ਐਜੂਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ ਐਜੂਕੇਸ਼ਨ ਯੂਨੀਵਰਸਿਟੀਾਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ ਔਰ ਉੱਥੇ ਹੀ ਬਾਹਰਲੇ ਸੂਬਿਆਂ ਦੇ ਜਿਹੜੇ ਲੋਕ ਨੇ ਬੱਚੇ ਨੇ ਉਹ ਵੀ ਆ ਕੇ ਇੱਥੇ ਉੱਚੀ ਦੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ ਇਹ ਦੋ ਬਿੱਲ ਸੀ ਜਿਹੜੇ ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸਹਿਮਤੀ ਪਰ ਰਕੀਤੀ ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਪਰਨਨਾਤੀ ਹੈ